ਉਮਰ ਦਾ ਰਾਜ ਹੈ ਕਿ ਐ ਅੱਜ ਵੀ ਕਹਿੰਦੇ ਪੰਜਾਂ ਸਾਲਾਂ ਦੇ ਲੱਗਦੇ ਹੋ, ਹੱਸਦੇ ਖੇਡਦੇ ਰਹਿੰਦੇ ਹੋ, ਤੁਹਾਡਾ ਧੰਨਵਾਦ ਹੈ। ਸੰਦੀਪ ਬਤਾਲਾ ਇੱਕ ਪਾਸੇ ਰੈਫਰੀ ਕਰ ਰਿਹਾ ਹੈ, ਦੂਸਰੇ ਪਾਸੇ ਦਵਿੰਦਰ ਸਿੰਘ ਜੀ ਮੰਗੇਸਰਾਂ ਜਿਹਨੂੰ ਕੁੱਲਾ ਆਖਦੇ ਐ। ਕੁੱਲਾ ਜੀ ਇਧਰਲੇ ਪਾਸੇ ਬਾਪੂ, ਇਹ ਕਹਿੰਦੇ ਮੇਰੇ ਵੀਰੋ ਫੈਵੀਕੋਲ ਖਾਣ ਵਾਲਾ ਹੈ, ਇਹਨੂੰ ਚਿਮਚੜਕ ਆਖਦੇ ਐ। ਇਹ ਗੁਰਦਾਸਪੁਰ ਦਾ ਜਗੀਰ ਭੁੱਲਰ, ਉਹ ਮੇਰੇ ਵੀਰੋ ਚੁੰਬੜ ਗਿਆ ਕਿ ਜੱਟ ਸਿਵਿਆਂ ਚ ਲੰਘਿਆ ਚੜੇਲ ਟੱਕਰੀ। ਜੱਟ ਕਹਿੰਦਾ ਹੋਰ ਭਲਾ ਮੈਨੂੰ ਕੀ ਚਾਹੀਦਾ? ਬਾਪੂ ਜੱਫਾ ਲਾ ਕੇ ਦਿਖਾ, ਜੱਫਾ ਲਾ ਕੇ ਦਿਖਾ, ਤੇ ਹੇਰਾਂ ਵਾਲਿਓ ਤਾੜੀਆਂ ਖੁੱਲ ਕੇ।
ਆਹ ਤਾੜੀਆਂ ਜ਼ੋਰਦਾਰ ਮਾਰ ਦਿਓ ਸਾਹਮਣੇ।
ਜੱਫਾ ਵੀ ਲਾਵਾਂਗੇ, ਭੰਗੜੇ ਵੀ ਪਾਵਾਂਗੇ। ਕਿੱਥੇ ਕੋ ਤੁਸੀਂ? ਜਸਵਿੰਦਰ ਸਿੰਘ ਬਾਦਲ ਜੀ ਹੱਥ ਖੜਾ ਕਰਨ। ਜਸਵਿੰਦਰ ਸਿੰਘ ਬਾਦਲ, ਬਾਦਲ ਦੇ ਜੱਫੇ ਉੱਤੇ ਦੇਣਾ ਹੈ।
ਇਹ ਕਹਿੰਦੇ ਬਾਦਲ ਵਾਸਤੇ ਪੰਜ ਸੌ ਰੁਪਏ ਦੇ ਮਾਨ ਸਨਮਾਨ ਹੋਣਗੇ ਜੇ ਬਾਦਲ ਜੱਫਾ ਲਾਵੇ। ਆ ਕਹਿੰਦੇ ਰਫੀ ਗੁਜਰਾ ਸਮੇਂ ਆ ਪਾਉਂਦਾ ਹੋਇਆ ਕਬੱਡੀ ਮੇਰੇ ਵੀਰੋ। ਦੂਸਰੇ ਪਾਸੇ ਆਹ ਕਾਲਾ ਨਾਗ ਬਾਪੂ ਕਹਿੰਦੇ ਬੜੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ। ਬਹੁਤ ਵਧੀਆ ਮੈਚ ਖੇਡੇ ਜਾਣੇ ਐ ਅੱਜ। ਕਹਿੰਦੇ ਆਲ ਓਪਨ ਦੀਆਂ ਟੀਮਾਂ ਵਿੱਚ ਬੈਠਾਂ ਨੂੰ ਸੋਨੇ ਦੇ ਕੈਂਠੇ ਦਿੱਤੇ ਜਾਣੇ ਮੇਰੇ ਵੀਰੋ, ਵੱਡੇ ਮਾਨ ਸਨਮਾਨ ਹੋਣੇ ਐ। ਇਧਰਲੇ ਪਾਸੇ ਬਾਪੂ ਆ ਕਹਿੰਦੇ ਭੁੰਬਲੀ ਵਾਲਾ ਸਮੇਂ ਵੱਧ ਕੇ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਆ ਸਾਹਮਣੇ ਜਾਫੀ ਬੜੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ।
ਆਏ ਹਾਏ।
ਨੰਬਰ ਨੇ ਜੋੜ ਦਿੱਤਾ ਹੈ।
ਆਓ ਵੇਖ। ਬਲਜਿੰਦਰ ਝਲਾੜੀ ਕਹਿੰਦਾ ਰੇਡ ਮੇਰੇ ਉੱਤੇ ਵੀ ਪੈਸੇ ਲਵਾ, ਵੇਖੀ ਮੈਂ ਜੱਫੇ ਲਾ ਲਾ ਕੇ ਮੀਂਹ ਵਰਾਉਣਾ ਜੱਫਿਆਂ ਦਾ। ਬਾਪੂ ਹੁਣ ਜੱਫਾ ਲਾ, ਤੇਰੇ ਲਈ ਵੇਖੀ ਮਾਨ ਸਨਮਾਨ ਆਉਂਦੇ। ਗੁੱਸਾ ਨਾ ਕਰੀ, ਤੈਨੂੰ ਪਿੱਛੋਂ ਆਵਾਜ਼
ਵਾਲਾ ਭਾਲਾ ਸਮੇਂ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ ਤੇ ਜਾਫੀ ਨੇ ਹੁਣ ਕੌਣ ਬੱਲੇ ਬੱਲੇ ਕਰਾਉਂਦਾ ਹੈ। ਇਧਰਲੇ ਪਾਸੇ ਹੁੰਦੀ ਹੋਈ ਕਮਾਲ, ਪਰ ਨੰਬਰ ਇਸ ਸਮੇਂ ਭਾਲੇ ਨੇ। ਐਨ ਆਰ ਏ ਵੀਰ ਨੇ ਕਿਸ਼ਨ ਯੂ ਐਸ ਏ ਤੋਂ, ਮਨਵੀਰ ਢਿੱਲੋਂ ਯੂਕੇ ਤੋਂ, ਹਰਮਨ Australia, Diljan U S A, Gagan German ਤੋਂ, ਰਵ ਕੈਨੇਡਾ ਵਾਲਾ ਸਾਡਾ ਵੀਰ ਰਾਜਨ Australia, Jaskaran New Zealand, Happy U K, Anmol Dubai, ਨਾਲ ਸਾਡਾ ਭਰਾ ਵਿਸ਼ਵ ਨਿਊਜ਼ੀਲੈਂਡ ਤੋਂ, ਅਰਮਾਨ ਬੱਗੂ ਬੱਗੂ ਵਾਣੀਆਂ ਆਸਟ੍ਰੇਲੀਆ ਤੋਂ, ਆਜ਼ਾਦ ਇੰਗਲੈਂਡ, ਹਰਪਾਲ ਕੈਨੇਡਾ ਤੋਂ ਸਾਡਾ ਵੀਰ ਗੁਰਸਾਹਿਬ ਯੂਕੇ, ਲਵਜੋਤ ਕੈਨੇਡਾ ਤੇ ਲਵ ਕੈਨੇਡਾ, ਹਰਪ੍ਰੀਤ ਦੁਬਈ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ, ਇੱਕ ਤਾਂ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ ਪਲੇਅਰਾਂ ਵਾਸਤੇ, ਪਾਣੀ ਪਹੁੰਚਦਾ ਕਰ ਦਿਓ। ਤੇ ਭਾਜੀ ਬੈਰੀਗੇਟ ਲੱਗਾ ਆ, ਪਰ ਬੈਰੀਗੇਟ ਦੇ ਬਾਹਰ ਕੋਈ ਨਹੀਂ ਬੈਠਾ, ਅੰਦਰ ਹੀ ਸਾਰੇ ਆ ਕੇ ਬੈਠ ਗਏ ਐ। ਭਾਜੀ ਆ ਵੀਰਾਂ ਨੇ ਖਰਚਾ ਕੀਤਾ, ਇਹਦਾ ਫਿਰ ਕੋਈ ਫਾਇਦਾ ਤੇ ਨਹੀਂ ਹੋਇਆ। ਇਹ ਬੈਰੀਗੇਟ ਬਹੁਤ ਵਧੀਆ ਹੈ, ਤੁਹਾਡੇ ਤੇ ਸਾਡੇ ਵਿੱਚ ਇੱਕ ਪਿਆਰ ਦੀ ਕੰਧ ਕੱਢੀ ਹੋਈ ਹੈ। ਜਿਹੜੇ ਅੰਦਰ ਆਏ ਹੋਏ ਐ ਜਾਂ ਤਾਂ ਵੀਰ ਜੀ ਇੱਕ ਤੇ ਗਾਂ ਗਾਂ ਦੇਖਿਓ ਹੋਊਗਾ ਕਿ ਇਸ ਲਈ ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ, ਸਾਡੇ ਰਾਜਵੀਰ ਹੇਰ ਭਾਜੀ ਮਾੜਾ ਕੇ ਕਹੋ ਮੁੰਡਿਆਂ ਨੂੰ ਕਿ ਆਪਾਂ ਬੇਨਤੀ ਕਰਕੇ ਸਾਰਿਆਂ ਨੂੰ ਬਾਹਰ ਕਰਾਈਏ ਤੇ ਫਿਰ ਅਗਲੇ ਮੈਚ ਜਿਹੜੇ ਨਾ ਵਧੀਆ ਢੰਗ ਨਾਲ ਹੋ ਜਾਣਗੇ। ਲਓ ਇਧਰਲੇ ਪਾਸੇ ਜਗੀਰ ਭੁੱਲਰ, ਆਏ ਹਾਏ, ਕਹਿੰਦਾ ਇੱਥੇ ਹੀ ਖੜ ਜਾ, ਗਾੜੀ ਕੰਧ ਆ ਗਈ ਹੈ, ਇਹ ਮੇਰੇ ਹੱਥਾਂ ਤੋਂ ਤੁਹਾਡੇ ਤੱਕ ਜਾਣਾ ਹੈ। ਜੱਫਾ ਲਾਓ, ਲਓ ਸਾਹਮਣੇ ਪਾਸੇ ਸੈਂਪੀ ਦੀ ਗੱਡੀ ਰੇਡ ਭਰ ਰਹੀ ਹੈ ਤੇ ਬਾਦਲ, ਆਏ ਹਾਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਜੀ। ਤੇ ਇਹਦੇ ਵਾਸਤੇ ਸੰਦੀਪ ਤਾਲਾ ਜੀ ਮੋਟਰਸਾਈਕਲ ਦਾ ਵੀ ਐਲਾਨ ਹੋਇਆ ਸੀ ਜਦੋਂ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਖੇਡ ਮੇਲੇ ਤੇ ਆਹ ਮੁੰਡਿਆਂ ਨੂੰ ਸਾਡੇ ਪ੍ਰਮੋਟਰ ਵੀਰਾਂ ਨੇ ਐਲਾਨ ਕੀਤਾ ਸੀ ਕਿ ਆਪਾਂ ਮੋਟਰਸਾਈਕਲ ਦੇਾਂਗੇ। ਮੁੰਡਿਆ ਤੂੰ ਐਵੇਂ ਲਾ ਦੌੜ,
ਇਹ ਕਹਿੰਦੇ ਐਵੇਂ ਢਿੱਲੋਂ ਛੋਟਾ ਬੱਚਾ ਆ, ਦੌੜ ਲਗਾ ਕੇ ਖਾਵੇਗਾ। ਐਵੇਂ ਢਿੱਲੋਂ ਦਾ ਸਾਰਿਆਂ ਨੇ ਇਹ ਛੋਟੇ ਬੱਚੇ ਦਾ ਮਾਣ ਸਨਮਾਨ ਕਰਨਾ ਹੈ।
ਇੰਦਰ ਸਿੰਘ ਮੇਰੇ ਵੀਰੋ ਬਾਦਲ ਤੇ ਰੇਡ ਗੁਰਮੀਤ ਭੁੰਬਲੀ ਵਾਲੇ ਦੀ ਮੀਤੇ ਦੀ ਕਬੱਡੀ। ਬੱਲੇ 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 ਬੱਲੇ। ਬਾਬਾ ਰੁਕ ਜਾ, ਰੁਕ ਜਾ ਗੱਡੀ ਵਾਲਿਆ, ਗੱਡੀ ਰੋਕ, ਸਮਾਂ ਪੂਰਾ ਹੋ ਗਿਆ, ਨੰਬਰ ਜਾਫੀ ਦਾ।
ਹੁਣ ਪੈਂਦੀ ਹੋਈ ਕਬੱਡੀ ਉੱਤੇ ਆ ਬਾਪੂ ਕਹਿੰਦੇ ਕਾਲਾ ਨਾਗ, ਇਧਰਲੇ ਪਾਸੇ ਜਗੀਰ ਭੁੱਲਰ ਮੇਰੇ ਮਿੱਤਰੋ, ਆ ਫੜਿਆ ਹੋਇਆ ਗੁੱਟ ਤੇ ਨੰਬਰ ਇਸ ਸਮੇਂ ਕੁੱਲਾ ਖਾਲਿਸਤਾਨੀ ਜੀ ਇਸ਼ਾਰੇ ਕਰਦੇ ਨੇ ਕਿ ਨੰਬਰ ਜਾਫੀ ਨੇ ਜੋੜ ਦਿੱਤਾ ਹੈ। ਅੱਧੀਆਂ ਖੁਰਾਕਾਂ ਕਮਿਆਉਣੀਆਂ ਆ ਪੈਂਦੀ ਹੋਈ ਕਬੱਡੀ ਉੱਤੇ ਇਹ ਬਾਦਲ।
ਆਓ ਦੂਸਰੇ ਪਾਸੇ ਸੈਂਪੀ ਦੀ ਦੱਦੀ, ਆਓ ਬਹੁਤ ਪਿਆਰ ਕਰਦੇ ਇਸ ਨਗਰ ਵਾਲੇ ਦਾਸ ਸ਼ਿਵ ਯੋਧੇ ਦੇ ਨਾਲ ਤੇ ਵਰਿੰਦਰ ਖੇਮ ਕਰਨੀਏ ਦੇ ਨਾਲ। ਵਰਿੰਦਰ ਅੱਜ ਤੂੰ ਵੀ ਚਿੱਟੇ ਕੁੜਤੇ ਪਜਾਮੇ ਪਾਏ ਆ, ਮੈਂ ਵੀ ਪੂਰਾ ਕਾਲੇ ਲੀੜੇ ਪਾ ਕੇ ਕਾਲਾ ਤੇ ਚਿੱਟੇ ਬਣ ਕੇ ਆਏ ਆ। ਅੱਜ ਹੇਰ ਪਿੰਡ ਦੇ ਵਿੱਚ ਲਾਲਾ ਲਾਲਾ ਕਰਾ ਦਈਏ ਤੇ ਨਾਲ ਦਿਲਜਾਨ ਯੂ ਐਸ ਏ। ਸਮੇਂ ਸਮੇਂ ਤੇ ਸਾਰਿਆਂ ਨਾਲ ਜ਼ਿਕਰ ਕਰਾਂਗੇ, ਪਰ ਜੱਫਾ ਪੈਂਦਾ ਦੇਖਣਾ ਮੀਰਾ ਕੋਟੀਏ ਬਾਦਲ ਦਾ। ਬਾਦਲਾ ਘੇਰ ਲਗਾ ਦੇ, ਫਾਟਕ ਬੰਦ ਕਰਦੇ, ਲਾ ਦੇ ਜੱਫਾ। ਪਹਿਲਵਾਨਾਂ ਦਾ ਵੀ ਮਾਣ ਸਤਿਕਾਰ ਤੁਸੀਂ ਜ਼ਰੂਰ ਕਰਿਓ ਜੀ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮੱਲ ਅਖਾੜਾ ਚਲਾਇਆ ਮੇਰੇ ਵੀਰਿਓ। ਮਾਝੇ ਦੀ ਧਰਤੀ ਨੇ ਵੱਡੇ ਵੱਡੇ ਪਹਿਲਵਾਨਾਂ ਨੂੰ ਜਨਮ ਦਿੱਤਾ ਹੈ, ਬੜੇ ਨਾਮੀ ਪਹਿਲਵਾਨ ਹੋਏ ਆ ਮੇਰੇ ਵੀਰਿਓ ਮਾਝੇ ਦੀ ਧਰਤੀ ਤੇ। ਤੇ ਆਹ ਪਹਿਲਵਾਨਾਂ ਦਾ ਵੀ ਆਪਾਂ ਮਾਣ ਤਾਣ ਕਰਨਾ। ਕੁਸ਼ਤੀ ਚੱਲ ਰਹੀ ਹੈ, ਉਧਰਲੇ ਪਾਸੇ ਬਾਪੂ ਜਗੀਰ ਭੁੱਲਰ ਸਲਾਹਪੁਰੀਆ, ਆਓ ਵੇਖੋ ਜੱਫਾ ਲਾ ਗਿਆ ਬਾਪੂ, ਥਾਪੀ ਨਹੀਂ ਵੱਜੀ, ਇਹ ਥਾਪੀ ਲੱਗੂ ਤੇ ਫਿਰ ਸਵਾਦ ਆਉਣਾ। ਆਏ ਹਾਏ ਆਏ ਹਾਏ, ਆਓ ਖੇਡਦਾ ਹੈ ਕੋਟੀਏ ਬਾਦਲ ਜੀ, ਜੱਫਾ ਲਾਓ ਤੇ ਫਿਰ ਸਵਾਦ ਆਉਣਾ ਹੈ। ਹਰਪ੍ਰੀਤ ਸ਼ੈਂਪੀ ਦੀ ਦੱਦੀ ਰੇਡ ਭਰ ਰਹੀ ਹੈ ਬਾਦਲ, ਏ ਹਾਏ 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 ਹਾਏ।
ਆਓ ਸਾਹਮਣੇ ਪਾਸੇ ਕਹਿੰਦੇ ਸਿਰਾ ਹੋ ਗਿਆ ਹੈ। ਅਗਲੀ ਕਬੱਡੀ ਪਾਉਣ ਮਤ ਰਫੀ ਗੁੱਜਰ ਇਸ ਸਮੇਂ ਵਧਿਆ ਹੋਇਆ ਹੈ। ਇਹ ਅੜੀਅਲ ਘੋੜੇ ਨੇ, ਆਹ ਕਰ ਹੀ ਜਾਂਦੇ ਨੇ ਮਨਮਾਨੀ ਕਿ ਰਾਜੇ ਖਿੱਲੇ ਹੱਟ ਪਿੱਛੇ ਆ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇਧਰਲੇ ਪਾਸੇ ਬਾਪੂ ਕਾਲਾ ਨਾਗ, ਆਓ ਸਾਹਮਣੇ।
ਇੱਕ ਪਾਸੇ ਕਹਿੰਦੇ ਬਾਬਰ ਗੁੱਜਰ ਰੇਡ ਪਾ ਰਿਹਾ, ਦੂਸਰੇ ਪਾਸੇ ਨਾਗ। ਨਾਗ ਇੱਧਰ ਵੇਖ, ਗੁੱਜਰ ਕਹਿੰਦੇ ਨਾਗ ਵਾਂਗਰਾ ਨੱਚ ਰਿਹਾ ਹੈ। ਇੱਕ ਆ ਭੈਣ ਜੀ ਜੋ ਕੁਸ਼ਤੀ ਕਰਦੇ ਐ, ਇਹਨਾਂ ਦੇ ਗਾੜੀ ਜਿਹੜੀ ਕੁਸ਼ਤੀ ਕਰਨ ਵਾਸਤੇ ਜੇ ਕੋਈ ਖਿਡਾਰਨ ਹੈਗੀ ਹੈ, ਪਹਿਲਵਾਨ ਭੈਣ ਹੈਗੀ ਹੈ, ਤੇ ਉਹ ਆ ਕੇ ਇਸ ਭੈਣ ਦੇ ਨਾਲ ਕੁਸ਼ਤੀ ਕੁਸ਼ਤੀ ਕਰ ਸਕਦੇ ਹੋ। ਤੇ ਜੇ ਨਹੀਂ ਤੇ ਤੁਸੀਂ ਇਹਦਾ ਮਾਣ ਸਤਿਕਾਰ ਕਰਦੇ ਹੋ, ਧੰਨਵਾਦ। ਬਾਕੀ ਵੀਰ ਜੀ ਪ੍ਰਬੰਧਕ ਵੀਰਾਂ ਨੇ ਜਿਵੇਂ ਪਿਛਲੇ ਸਾਲ ਸਾਰਾ ਸਾਲ ਚਰਚੇ ਹੋਏ ਕਿ ਐਲਈਡੀਆਂ ਜਿੱਤੀਆਂ ਹੇਰਾਂ ਤੋਂ ਆਹ ਖਿਡਾਰਨ ਨੇ, ਐਲਈਡੀ ਜਿੱਤੀ ਆ ਹੇਰਾਂ ਤੋਂ ਆਹ ਮਟਿਆਰ ਨੇ, ਤੇ ਅੱਜ ਕਹਿੰਦੇ ਕੌਣ ਵਾਸ਼ਿੰਗ ਮਸ਼ੀਨ ਜਿੱਤੂ ਇਹ ਸਮੇਂ ਦੀਆਂ ਬਾਤਾਂ। ਇਹ ਨੰਬਰ ਰੇਡਰ ਦਾ
ਹੇਰ ਪਿੰਡ ਵਿੱਚ ਕਰਵਾਇਆ ਜਾ ਰਿਹਾ ਹੈ। ਆਓ ਕਹਿੰਦੇ ਆਲ ਓਪਨ ਦੀਆਂ ਟੀਮਾਂ ਵਿੱਚ ਬੈਸਟਾਂ ਨੂੰ ਸੋਨੇ ਦੇ ਕੈਂਠੇ ਪਾਏ ਜਾਣੇ ਐ।
ਉਹ ਜਿਹੜੇ ਖਲੋਤੇ ਨਾ ਮੁੰਡੇ ਕਹਿੰਦੇ ਸਾਡੇ ਬਾਦਲ ਦਾ ਜੱਫਾ ਲੱਗਣਾ ਚਾਹੀਦਾ ਹੈ। ਸਰਦਾਰ ਦਵਿੰਦਰ ਸਿੰਘ ਬਾਦਲ ਜੀ, ਰੱਖੋ ਇੱਕ ਹੋਰ, ਲਾਓ ਜੱਫਾ, ਪਰ ਸੈਂਪੀ ਦੀ ਗੱਡੀ ਏ ਏ ਏ ਏ ਏ ਏ ਏ ਆਓ।
ਕਹਿੰਦੇ ਬੁਢਾਪਾ ਪੂਰਾ ਸਾਹਨਾਂ ਤੇ ਝੋਟਿਆਂ ਦਾ। ਇਧਰਲੇ ਪਾਸੇ ਕੁਸ਼ਤੀ ਵੀ ਕਹਿੰਦੇ ਵੱਡੀ ਹੋ ਰਹੀ ਹੈ। ਸੋ ਦੋ ਮਿੰਟ ਦਾ ਹੋਰ ਸਮਾਂ ਦਿੱਤਾ ਜਾ ਰਿਹਾ ਹੈ ਆ ਪਹਿਲਵਾਨਾਂ ਨੂੰ ਔਰ ਉਸ ਤੋਂ ਬਾਅਦ ਜਿਹੜੀ ਕੁਸ਼ਤੀ ਸਮਾਪਤ ਹੋਵੇਗੀ। ਇਧਰਲੇ ਪਾਸੇ
ਉਹ ਨਬਜ਼ਾਂ ਬੰਦ ਕਰਤੀਆਂ ਮੇਰੇ ਮਿੱਤਰੋ। ਉਹ ਬੱਲੇ ਬੱਲੇ ਬੱਲੇ, ਵੰਗਾਂ ਚੜਾਉਂਦਾ ਬੇਈਮਾਨ ਹੋ ਗਿਆ ਨੀ, ਮੇਰਾ ਗੁੱਟ ਨਾ ਛੱਡੇ ਵਣਜਾਰਾ। ਆਏ ਹਾਏ ਆਏ ਹਾਏ ਆਏ ਹਾਏ, ਉਹ ਪੈਂਦੇ ਭੰਗੜੇ, ਉਹ ਮੇਰੇ ਵੀਰੋ ਦਰਸ਼ਕ ਵੀਰ ਸਵਾਦ ਲੈਂਦੇ ਆ। ਕੋਟੀਆ ਬਾਦਲ ਦੇ ਨਾਲ ਤਿੰਨ ਜਣੇ ਹੋਰ ਬਿਲਕੁਲ ਤਿਆਰ ਬਰ ਤਿਆਰ ਨੇ। ਰੇਡਰ ਕਬੱਡੀ ਪਾ ਕੇ ਹਲਕਾ ਜਿਹਾ ਟੱਚ ਲਾ ਕੇ ਹੁਣ ਹੋ ਗਿਆ ਬਾਦਲ ਮੂਰੇ, ਬਣ ਗਿਆ ਚੀਨ ਦੀ ਕੰਧ, ਕਰਦਾ ਫਾਟਕ ਬੰਦ। ਪਰ ਵੇਖਦੇ ਆ ਕਿ ਇੰਜ ਲੱਗਦਾ ਜਿਵੇਂ ਫਾਟਕ ਦੇ ਥੱਲੇ ਸਕੂਟਰ ਕੱਢਿਆ ਹੋਵੇ, ਐ ਨਿਕਲ ਗਿਆ ਨੌਜਵਾਨ। ਕੁਸ਼ਤੀ ਕਰਨ ਵਾਸਤੇ ਪਹਿਲਵਾਨ ਲੜਕੀ ਆਈ ਹੋਈ ਹੈ। ਜੇ ਇਹਦੀ ਉਮਰ ਦੀ ਕੋਈ ਲੜਕੀ ਹੋਵੇ ਕੁਸ਼ਤੀ ਕਰ ਸਕਦੀ ਹੈ, ਮੁਕਾਬਲਾ ਇਸ ਨਾਲ ਕਰ ਸਕਦੀ ਹੈ ਤੇ ਆ ਸਕਦੀ ਹੈ, ਨਹੀਂ ਤਾਂ ਇਹਦਾ ਮਾਣ ਸਨਮਾਨ ਉਹ ਵੀ ਕੀਤਾ ਜਾਵੇਗਾ। ਜੇਕਰ ਜੱਫਾ ਇੱਕ ਲੱਗ ਗਿਆ ਨਾ, ਉਹ ਮੁੰਡੇ ਕਹਿੰਦੇ ਪੰਜ ਸੌ ਤੇ ਦੇਣਾ, ਨਾਲ ਭੰਗੜਾ ਵੀ ਪਾਉਣਾ ਹੈ। ਲਓ ਸੈਂਪੀ ਦੀ ਕਬੱਡੀ।
ਆਓ ਸਾਹਮਣੇ ਪਾਸੇ ਬਾਦਲ, ਇਹ ਕਹਿੰਦੇ ਮੀਰਾ ਕੋਟੀਆ ਬਾਦਲ ਇਸ ਸਮੇਂ। ਰਾਜਵੀਰ ਹੇਰ ਸਾਡਾ ਭਰਾ ਕਹਿੰਦਾ ਕਿ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਲੜਕੀਆਂ ਦਾ ਸ਼ੋਅ ਮੈਚ ਹੋਣਾ ਹੈ, ਉਹ ਵੀ ਟੀਮਾਂ ਖੇਡ ਮੈਦਾਨ ਵਿੱਚ ਆਉਣ। ਕਾਰਜ ਸਾਡਾ ਵੱਡਾ ਭਰਾ, ਕਾਰਜ ਭਰਾ ਦਾ ਧੰਨਵਾਦ। ਲਓ ਸਾਹਮਣੇ ਬਾਪੂ ਕਾਲਾ ਨਾਗ, ਇਧਰਲੇ ਪਾਸੇ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ। ਆਓ ਕਹਿੰਦੇ ਫੜਿਆ ਹੋਇਆ ਗੁੱਟ।
ਦੇਖੋ ਦੇਖੋ ਦੇਖੋ, ਉਹ ਬਲਜਿੰਦਰਾ ਵੇਖ ਨਾਗ ਲੜ ਗਿਆ, ਇਹ ਔਸਰਾ ਕਰ ਗਿਆ। ਮਕ ਸਿੰਘ ਜੀ ਲੰਬੜਦਾਰ ਕਹਿੰਦੇ ਸਾਡੇ ਵੱਲੋਂ ਵੀ ਬਾਦਲ ਦਾ ਜੱਫਾ ਪੰਜ ਸੌ ਦਾ ਆ, ਜੱਫਾ ਬਾਦਲ ਬਾਦਲ ਸਿੰਘ ਦਾ ਲੱਗੇ ਤਾਂ ਇੱਕ ਹਜ਼ਾਰ।
ਆਓ ਇੱਕ ਹਜ਼ਾਰ ਦੇ ਮਾਨ ਸਨਮਾਨ ਦਿੱਤੇ ਜਾਣੇ ਐ। ਕੌਣ ਜੱਫਾ ਲਾਉਂਦਾ ਹੈ? ਆਓ ਤਿੰਨ ਜਾਫੀ ਤਿਆਰ, ਇਧਰਲੇ ਪਾਸੇ ਬਾਪੂ ਜਗੀਰ ਭੁੱਲਰ, ਇਹ ਆ ਕਹਿੰਦੇ ਸਲਾਹਪੁਰੀਆ। ਆਓ ਸਾਹਮਣੇ ਪਾਸੇ
ਆਹ ਵੇਖੋ, ਆਹ ਵੇਖੋ ਮੇਰੇ ਵੀਰੋ ਜਗੀਰ ਭੁੱਲਰ, ਇਹ ਕਹਿੰਦੇ ਸਲਾਹਪੁਰੀਆ ਗੁਰਦਾਸਪੁਰੀਆ ਮਾਝੇ ਦਾ ਮਝੈਲ। ਸਾਡੇ ਪਿੰਡ ਦਾ ਰਿਵਾਜ ਬੜਾ ਹੀ ਮਾੜਾ, ਕੁੱਟਣ ਘੱਟ ਘਰੀਸਣ ਬਾਹਲਾ, ਤੂੰ ਕਰੇਂਗਾ ਬੋੜੀ ਬੋੜੀ ਵੇ। ਜਾਂ ਵੀਰਿਓ ਸੱਤਰ ਦੇ ਲਾਗੇ ਹੋ ਗਈ ਆ, ਪਰ ਅੱਜ ਵੀ ਬਾਬਾ ਵੱਡੇ ਵੱਡੇ ਰੇਡਰਾਂ ਦੇ ਤਬਲੇ ਖੜਕਾਈ ਜਾਂਦਾ ਹੈ। ਬਈ ਬਾਦਲ ਜੀ, ਤੁਹਾਡਾ ਜੱਫਾ ਮੁੰਡੇ ਮੰਗ ਰਹੇ ਐ।
ਐ ਖਮਣੇ ਕਮਾਲ ਹੁੰਦੀ ਜਾਂਦੀ, ਲੈ ਪਿੱਛੇ ਵੀ ਕਮਾਲ ਹੁੰਦੀ ਜਾਂਦੀ ਹੈ। ਉਧਰਲੇ ਪਾਸੇ ਆ ਕਹਿੰਦੇ ਬਾਬਲ ਗੁਜਰਿਆ ਸਮੇਂ ਫਿਰ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਆ ਬਾਪੂ ਕਹਿੰਦੇ ਕਾਲਾ ਨਾਗ ਮੇਰੇ ਮਿੱਤਰੋ, ਇਧਰਲੇ ਪਾਸੇ ਹੁੰਦੀ ਹੋਈ ਜੱਦੋ ਜਹਿਦ, ਪਰ ਬਾਬਰ ਗੁਜਰਿਆ ਸਮੇਂ।
ਇੱਕ ਪਾਸੇ ਬਾਦਲ ਰੇਡ ਪਾਉਣ ਵਾਸਤੇ ਗੁਰਮੀਤ ਸਿੰਘ ਮੀਤਾ ਜੀ ਤੇ ਦੂਸਰੇ ਪਾਸੇ ਸਾਡੇ ਵਾਲਾ ਆਪਣੇ ਵਾਲਾ। ਹੁਣ ਧਮਾਲ ਪਊਗੀ, ਹੁਣ ਵੇਖਿਓ ਮੇਰੇ ਵੀਰਿਓ ਫਾਟਕ ਬੰਦ ਹੁੰਦਾ ਦੇਖਾਂਗੇ। ਇੱਕ ਪਾਸੇ ਰੇਡਰ ਮੀਤਾ, ਦੂਸਰੇ ਪਾਸੇ ਬਾਦਲ ਸਿੰਘ, ਮੁਕਾਬਲਾ ਮੁਕਾਬਲਾ ਮੁਕਾਬਲਾ।
ਆਓ ਸਾਹਮਣੇ ਪਾਸੇ ਸਾਡੇ ਗੁਰਮੁਖ ਸਿੰਘ ਜੀ ਲੰਬੜਦਾਰ ਸਾਹਿਬ ਆਖ ਰਹੇ ਨੇ ਕਿ ਫਿਰ ਕਬੱਡੀ ਪਾਉਣ ਤੇ ਵਧਿਆ ਹੋਇਆ ਹੈ।
ਮੈਂ ਬੇਨਤੀ ਕਰਦਾ ਹਾਂ, ਅਗਲਾ ਮੈਚ ਲੜਕੀਆਂ ਦਾ ਹੋਵੇਗਾ, ਉਹ ਖਿਡਾਰਨਾ ਜਲਦੀ ਤੋਂ ਜਲਦੀ ਆ ਜਾਣਾ। ਇਧਰਲੇ ਪਾਸੇ ਗੁੱਟ ਵੀ ਫੜਿਆ ਹੈ, ਖੁੱਚ ਭਰਨ ਦਾ ਵੀ ਯਤਨ ਕਰਦਾ ਹੈ। ਹੁਣ ਵੇਖਾਂਗੇ ਹੋਊਗਾ ਕੀ। ਇਹ ਸਮੇਂ ਦੀਆਂ ਬਾਤਾਂ, ਨਬਜ਼ਾਂ ਬੰਦ ਕਰ ਦਿੱਤੀਆਂ ਬਾਪੂ ਜਗੀਰ ਭੁੱਲਰ ਨੇ। ਵੇ ਮਾਹੀਆ, ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ, ਨਹੀਂ ਤਾਂ ਚੜ ਜਾਊਗਾ ਕੋਈ ਚੰਦ ਵੇ। ਵੇ ਮੈਂ ਬੁਰੀ ਕਰੂੰਗੀ, ਬੁੜੀ ਦੀਆਂ ਨਬਜ਼ਾਂ ਕਰਕੇ ਰੱਖ ਦੂੰਗੀ ਬੰਦ ਵੇ। ਕਿਉਂਕਿ ਉਹ ਜਿਹੜੇ ਰੋਜ਼ ਮੈਚ ਖੇਡਦੇ ਐ, ਤੁਸੀਂ ਕਹੀ ਵਾਹੁੰਦੇ ਹੋ ਤੇ ਕਦੇ ਖੂੰਜੇ ਗੋੜਦੇ ਹੋ, ਕਦੇ ਡੰਗਰਾਂ ਨੂੰ ਪੱਠੇ ਪਾਉਂਦੇ ਹੋਵੋਗੇ ਜਾਂ ਹੋਰ ਕੰਮ ਖੇਤੀਬਾੜੀ।
ਹੱਡੀਆਂ ਤਾੜੀਆਂ ਮਾਰ ਦਿਓ।
ਬਾਗਾ ਬਾਗਾ ਹੇਰ ਜੀ ਕਹਿੰਦੇ ਬਾਦਲ ਦੇ ਜੱਫੇ ਵਿੱਚ ਪੰਜ ਸੌ ਹੋਰ ਪਾ ਲਓ ਲੰਬੜਦਾਰ ਵਾਲਾ ਤੇ ਕਈ ਜੱਫਾ ਇੱਕ ਹਜ਼ਾਰ ਦਾ।
ਇਧਰਲੇ ਪਾਸੇ।
ਓ ਨਾਗ, ਓ ਨਾਗ ਮੇਰੇ ਮਿੱਤਰੋ, ਉਹ ਕਾਲੇ ਕੋਲ ਮੰਜੀ ਨਾ ਡਾਵਾਂ, ਲਿਸ਼ਕੇ ਤੇ ਪੈਜੂ ਬਿਜਲੀ। ਉਹ ਗੁੱਟ ਤੋਂ ਹੀ ਮਨਾਉਂਦਾ ਬਾਪੂ ਜਗ- ਮੇਰੇ ਵੀਰੋ ਜਗੀਰ ਭੁੱਲਰ ਦੀ ਟੀਮ ਦਾ ਖਿਡਾਰੀ। ਬਾਬਾ ਕਹਿੰਦੇ ਸਲਾਹਪੁਰੀਆ ਨਾਗ, ਉਹ ਨਬਜ਼ਾਂ ਬੰਦ ਕਰ ਗਿਆ ਮੇਰੇ ਮਿੱਤਰੋ।
ਆਹ ਸਾਹਮਣੇ ਪਾਸੇ ਕਹਿੰਦੇ ਬਾਪੂ, ਇਹ ਕਹਿੰਦੇ ਕਾਲਾ ਨਾਗ ਕਮਾਲ ਕਰ ਗਿਆ ਹੈ। ਆਹ ਨੰਬਰ ਦੇਖਾਂਗੇ, ਸਲਾਹਪੁਰੀਆ ਬਾਪੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।